ਨਹੀਂ ਚਲਾ ਸਕਦਾ। ਦੁਨੀਆ 'ਚ ਦੋਨੇ ਪੱਖ ਇੱਕ ਚਸ਼ਮੇ ਵਿੱਚ ਪੈਦਾ ਨਹੀਂ ਹੋਏ, ਇੱਕ ਸਰੀਰ ਵਿੱਚ ਪੈਦਾ ਨਹੀਂ ਹੋਏ। ਇਕਲੌਤਾ ਹੀ ਗੁਰੂ ਗੋਬਿੰਦ ਸਿੰਘ ਐ, ਐਵੇਂ ਉਹਨੂੰ ਖੁਦ ਖੁਦਾ ਨਹੀਂ ਕਹਿੰਦੇ। ਜਿੰਨੀ ਰਫ਼ਤਾਰ ਨਾਲ ਉਹਦੀ ਤਲਵਾਰ ਚੱਲਦੀ ਹੈ, ਉਹਨੋਂ ਦੂਣੀ ਰਫ਼ਤਾਰ ਨਾਲ ਉਹਦੀ ਕਲਮ ਚੱਲਦੀ ਹੈ। ਜਿੰਨੀ ਨੋਕ ਉਹਦੀ ਤਲਵਾਰ ਦੀ ਤਿੱਖੀ ਹੈ, ਉਹਦੇ ਨਾਲੋਂ ਦੂਣੀ ਨੋਕ ਉਹਦੀ ਕਲਮ ਦੀ ਤਿੱਖੀ ਹੈ। ਜਿਹੜੀ ਰਫ਼ਤਾਰ ਉਹਦੀ ਕਲਮ ਵਿੱਚ ਹੈ, ਉਹ ਵੀ ਤਲਵਾਰ ਵਿੱਚ ਹੈ। ਕੋਈ ਦੁਨੀਆ ਤੇ ਐਸਾ ਪੈਦਾ ਨਹੀਂ ਹੋਇਆ ਜਿਹੜਾ ਇੱਕ ਰਫ਼ਤਾਰ ਦੇ ਨਾਲ ਤਲਵਾਰ ਤੇ ਕਲਮ ਚਲਾ ਸਕੇ। ਐਵੇਂ ਤੇ ਨਹੀਂ ਨਾ ਨੰਦ ਲਾਲ ਨੂੰ ਕਹਿਣਾ ਪਿਆ, ਆਖਣ ਲੱਗਾ, ਬਰਦੋ ਆਲਮ ਸ਼ਾਹਾ ਗੁਰੂ ਗੋਬਿੰਦ ਸਿੰਘ। ਇਹ ਆਲਮ ਤੇ ਕੀ, ਲੋਕ ਤੇ ਪਰਲੋਕ ਦਾ ਅਗਰ ਕੋਈ ਮਾਲਕ ਹੈ ਤੇ ਗੁਰੂ ਗੋਬਿੰਦ ਸਿੰਘ ਹੈ, ਦੂਜਾ ਰੱਬ ਕਿਹੜਾ ਲੱਭਦਾ ਫਿਰਦਾ ਹੈ? ਅਗਰ ਖੁਦਾ ਹੈ ਤੇ ਉਹ ਗੁਰੂ ਗੋਬਿੰਦ ਸਿੰਘ ਹੈ। ਗੁਰੂ ਗੋਬਿੰਦ ਸਿੰਘ ਨਾਲੋਂ ਵੱਡਾ ਕੋਈ ਰੱਬ ਨਹੀਂ।